ਹੋਰ ਬਾਬੇ, ਹੋਪ ਤੁਸੀਂ ਸਾਰੇ ਘੈਂਟ ਹੋਵੋਗੇ। ਅੱਜ ਇੱਕ ਹੋਰ ਬਲੌਗ ਦੇ ਨਾਲ ਅੱਜ ਤੇ 2 ਕਿੱਲਿਆਂ ਚੋਂ 13 ਫੁੱਟੀ ਟਰਾਲੀ ਭਰ ਗਈ ਆ ਤੇ ਇੱਕ ਟਰਾਲੀ ਆ ਰਹੀ ਆ, ਇੱਕ ਹੋ ਖੜੀ ਆ ਉੱਥੇ ਸਾਹਮਣੇ। ਤੇ ਆਹ ਚੋਬਰ ਗੱਟੇ ਭਰਨ ਲੱਗੇ ਪਿਆ, ਬੀ ਕੱਢਣਾਗਾ। ਇੱਧਰ ਮਸ਼ੀਨ ਚੱਲੀ ਜਾਂਦੀ ਆ। ਹੋਰ ਵੀ ਆਉਂਦਾ ਲਿਆਰਾ, ਆਉਂਦਾ ਲਿਆਰਾ। ਕੋਈ ਬਾਬਿਓ, ਆ ਗਿਆ ਸਵਰਾਜ 855 ਇੱਕ ਕੋਲਾ ਦਾ ਫਾਰਮ 60। ਮਸ਼ੀਨ ਚੱਲੀ ਜਾਂਦੀ ਆ। 3 ਕਿੱਲਿਆਂ ਵਾਂਗੂ ਵੜਤਾ, ਚੌਥਾ ਚੱਲੀ ਜਾਂਦਾ। ਜੌਂਡੀਅਰ ਬਾਗਿਆ ਟਰਾਲੀ ਲੈ ਕੇ। ਦੇਖੋ, ਅੱਗੇ ਮਿਲਦੇ ਆ ਦੂਜੇ ਵਾਹਨ 'ਚ ਜਾ ਕੇ। ਦੋ ਟੈਂਕੀਆਂ ਪੈ ਗਈਆਂ ਉਹ 'ਚ, ਤਿੰਨ ਪੈ ਗਈਆਂ ਕਿ ਦੋ ਪੈ ਗਈਆਂ? ਉਹ ਟਰਾਲੀ 'ਚ ਦੋ ਟੈਂਕੀਆਂ ਪੈ ਗਈਆਂ, ਤੀਜੀ ਹੁਣ ਪਵਾਊਗੀ। ਲੋਪਲ ਉੱਧਰ ਲੱਗਿਆ ਹੋਇਆ ਹੈਗਾ, ਲੋਪਲ ਉਹ ਲੱਗਿਆ ਪਿਆ ਹੈਗਾ ਟੱਕੇ ਵੱਢਣ ਸਾਈਡਾਂ ਤੋਂ। ਮਿਲਦੇ ਆ ਤੁਹਾਨੂੰ ਅਗਲੇ ਖੇਤ ਜਾ ਕੇ। ਆ ਬੰਦੇ ਨੂੰ ਬਾਹਲਾ ਮਾਣ ਆ ਮਸ਼ੀਨ ਤੇ, ਕਹਿੰਦਾ ਐਤਕੀ ਸਾਰਾ ਕੁਝ ਨਵਾਂ ਪਵਾਤਾ। ਕਹਿੰਦਾ ਖੁੱਡੀ ਪਿੰਡ 'ਚ ਕੋਈ ਮਸ਼ੀਨ ਨਹੀਂ ਜਿਹੜੀ ਨਾਲ ਨੂੰ ਚੱਲ ਸਕੇ ਮੇਰੀ ਮਸ਼ੀਨ ਦੇ। ਹੈ ਵੀ? ਹੈਲੋ, ਤੈਨੂੰ ਮਾਣ ਆ ਆਪਦੀ ਮਸ਼ੀਨ ਤੇ? ਹੈਂ? ਇਹ ਕਹਿੰਦਾ ਖੁੱਡੀ ਪਿੰਡ 'ਚ ਕੋਈ ਮਸ਼ੀਨ ਨਹੀਂ ਜਿਹੜੀ ਮੇਰੀ ਮਸ਼ੀਨ ਨੂੰ ਟੱਕਰਾ ਦੇ ਸਕੇ। ਇੱਕ ਡਰਾਈਵਰ ਬਾਹਲੇ ਚੋਟੀ ਦੇ ਰੱਖੇ ਨੇ। ਕਹਿੰਦਾ ਡਰਾਈਵਰ ਬਾਹਲੇ ਸਿਰੇ ਦੇ ਨੇ ਦੋਨੇ ਦੇ ਦੋਨੇ, ਘਾਤਕੀ ਨੇ, ਇੱਕ ਚਾਹ ਪੀਂਦਾ, ਇੱਕ ਚੂਹ ਪੀਂਦਾ। ਕਿਵੇਂ? ਆਪਣੀ ਮਸ਼ੀਨ ਆ ਗੁਰੂ ਨਾਨਕ ਵਾਲਿਆਂ ਦੀ, ਬਹੁਤ ਵਧੀਆ ਚੱਲਦੀ ਆ, ਦਾਣੇ ਦੂਣੇ ਜਮਾਂ ਨੀ ਪਿੱਛੇ ਛੱਡਦੀ। ਦੂਜੀ ਟਰਾਲੀ ਲਵੇ ਲਾਤੀ ਇਹਨੇ, ਤਾਂ ਤਿੰਨ ਗੇੜੇ ਹੋਰ ਪਏ ਨੇ। 2 ਕਿੱਲਿਆਂ ਚੋਂ ਇੱਕ 13 ਫੁੱਟੀ ਟਰਾਲੀ ਭਰ ਕੇ ਤੋਰਤੀ। ਉਹ ਵੀ ਮਿੱਤਰੋ ਵੱਢਤੇ 3.5 ਕਿੱਲੇ, ਇੱਕ ਟਰਾਲੀ ਹੋਰ ਭਰ ਗਈ, ਉਹ ਵੀ ਤੋਰਤੀ। ਚੱਲੇ ਵੀ ਹੁਣ ਪਾਉਂਦੇ ਆ ਕਟਰਾ, ਫਿਰ ਤੁਰਦੇ ਆ ਦੂਜੇ ਖੇਤ ਨੂੰ। ਲਓ ਜੀ, ਆਪਣਾ ਵਾਹਣ ਆ ਵੀ ਵੱਢ ਦਿੱਤਾ। ਕਿਵੇਂ ਦਾ ਲੱਗ ਰਿਹਾ ਜੀ ਤੁਹਾਨੂੰ? ਅੱਜ ਡੱਕਿਆਂ ਤੇ ਹੋਏ ਪਏ, ਟਰੈਕਟਰ ਨਹੀਂ ਦਿੱਤਾ ਕਿਸੇ ਨੇ ਚਲਾਉਣ ਨੂੰ। ਅੱਜ ਇਹ ਸਾਡਾ ਬੰਦਾ ਬਸ ਡੱਕਿਆਂ ਤੇ ਹੀ ਛੱਡੇ ਨੂੰ, ਕਿਸੇ ਨੇ ਟਰੈਕਟਰ ਨਹੀਂ ਫੜਾਇਆ ਹੋਇਆ। ਦੋਨੇ ਟਰਾਲੀਆਂ ਭਰਤੀਆਂ, ਤੀਜੀ ਆਈ ਜਾਂਦੀ ਹੈ ਰਾਹ 'ਚ। ਦੇਖੋ ਕੀ ਬਣਦਾ, ਵਾਹਣ ਗਿੱਲਾ ਹੈ। ਅਸੀਂ ਬਾਹਲੀਆਂ ਭਰਾ ਨਹੀਂ ਰਹੇ ਵੀ ਦੂਜੀ ਟਰਾਲੀ ਆਊ ਜਿਹੜੀ ਵੱਡੀ, ਉਹ 'ਚ ਪਵਾ ਲਾਂਗੇ। ਬੰਦੇ ਸਾਰੇ ਹੀ ਬਿਮਾਰ ਨੇ। ਤੂੰ ਠੀਕ ਆ, ਬਾਕੀ ਤਾਂ ਬਿਮਾਰ ਨੇ।
ਲਓ ਜੀ, ਸਾਡੇ ਬੰਦਿਆਂ ਨੂੰ ਲੱਗੀ ਭੁੱਖ। ਇਹ ਵੱਢੇ ਹੋਏ ਡੱਕੀ ਥੱਲੇ ਸੁੱਟੀ ਜਾਂਦੇ, ਕਹਿੰਦੇ ਕੁਛ ਨਹੀਂ ਹੁੰਦਾ। ਮੈਂ ਕਿਹਾ ਵੱਢਣ ਦਾ ਕੀ ਫਾਇਦਾ। ਭੁੱਖ ਬਹੁਤ ਲੱਗੀ ਆ ਚੋਬਰਾਂ ਨੂੰ। ਕਿੰਨਾ ਟਾਈਮ ਹੋ ਗਿਆ? 2:30 ਵੱਜ ਗਏ। ਕਿੰਨੇ ਵਜੇ ਲੱਗੀ ਸੀ? 2:30 ਵੱਜ ਗਏ। ਆਪਣੀ ਮਸ਼ੀਨ ਇੱਧਰ ਚੱਲੀ ਸੀ, 1:30 ਵਜੇ ਮਸ਼ੀਨ ਚੱਲੀ ਸੀ ਇੱਧਰ, 1:30 ਵਜੇ ਇੱਧਰ ਮਸ਼ੀਨ ਚੱਲੀ ਸੀ, 2:30 ਵੱਜ ਗਏ। ਸਵੇਰ ਦੀ ਰੋਟੀ ਖਾਧੀ ਵੀ ਆ ਕਹਿੰਦੇ ਚੋਬਰਾਂ ਦੀ, ਤੇ ਪਾਣੀ ਨੂੰ ਡਿੱਗਦੇ ਨੇ ਹੁਣ। ਇਹ ਇੱਕ ਬੰਦਾ ਸਾਡਾ ਪਹੁੰਚੇ ਨਹੀਂ, ਰਾਹ 'ਚ ਹੀ ਆ। ਸਾਰਿਆਂ ਨੇ ਪਹਿਲਾਂ ਟਰਾਲੀ ਲੈ ਕੇ ਭੇਜਿਆ ਸੀ ਬੰਦੇ ਨੂੰ। ਨਾਲ ਨੂੰ ਉਹ ਟਰਾਲੀ ਵੀ ਮੁੜਿਆ ਸੀ, ਉਹ ਦੁਬਾਰੇ ਭਰਤੀ ਟਰਾਲੀ ਆਪਣੀ। ਅਜੇ ਬੰਦਾ ਸਾਡਾ ਉਹ ਮੁੜਿਆ ਨਹੀਂ। ਕਹਿੰਦੇ ਕੌਣ ਨਹੀਂ ਮੁੜਿਆ?
ਉਹ ਖਵਾਉਣਗੇ ਉਹ।
ਉਹੀ ਭਰਾਈ ਜਾਂਦੇ ਨੇ। ਉਹ ਜ਼ੋਰ ਪਰਖਦੇ ਆ ਫਾਰਮ 60 ਦਾ।
ਠੇਕੇਦਾਰੀ ਜੀ ਖਵਾਊਗੀ।
ਉਹ ਫਾਰਮ 60 ਦਾ ਜ਼ੋਰ ਪਰਖਦੇ ਨੇ।
ਆ ਵੀ ਟਰਾਲੀ ਉਹ ਤਾਂ ਵੱਡੀ ਆ।
ਹਾਂ, ਉਹ ਵੀ ਚੋਬਰੋ ਕਹਿੰਦੇ ਉਹ ਵੀ ਆ ਗਿਆ ਜੌਂਡੀਅਰ। ਇਹਦੇ ਵੀ ਸੰਦ ਦੇ ਪਾ ਕੇ ਤੇਲ ਦੇਤਾ ਪੰਪ।
ਉਧਰ ਲੈ ਕੇ ਜਾਣਾ।
ਦੇ ਸਲਿੱਪ ਮਾਰੀ ਜਾਂਦਾ। ਲੈ ਗਿੱਲਾ ਵਾਹਣ, ਦਬੀ ਜਾਂਦੀ ਆ ਟਰਾਲੀ। ਇਹਦੇ ਮੇਰੇ ਵੀਰੋ ਇੱਕ ਧੂ ਕੇ ਕਰੂ ਕੰਮ। ਤੇ 855 ਅੜ ਗਿਆ ਏ। ਲੋ ਵੀ ਚੋਬਰੋ, ਉਹ ਵੀ ਭਰ ਗਈ। ਆ ਰਹਿ ਗਏ ਜਿਹੜੇ ਦੋ ਗੇੜੇ ਰਹਿ ਗਏ ਹੁਣ। ਆ ਦੋ ਗੇੜੇ ਬਸ ਇਹ ਚ ਪਾ ਜਾਣੇ ਆ। ਤਾਂ ਵੀ ਅੱਧੀ ਹੋ ਗਈ, ਲਾਤੀ ਨੇੜੇ। ਉਹ ਚੱਲਿਆ ਉਧਰ ਦੀ ਕੱਢਾਂਗੇ ਬਾਹਰੇ। ਇੱਧਰ ਬਸ ਚੱਲੀ ਜਾਂਦੀ ਆ। ਰਹਿ ਗਏ ਦੋ ਗੇੜੇ। ਫਿਰ ਚੱਲਦੇ ਆਂ ਆਪਾਂ ਬਰਨਾਲੇ ਦੀ ਮੰਡੀ ਵਿੱਚ। ਇਹਦੇ ਹੋ ਫਿਰਦੇ ਆ ਪ੍ਰਧਾਨ ਸਾਹਿਬ ਕਹਿੰਦੇ।
ਬਸ ਓਏ। ਸੀਟ ਐਡੀ ਐਡੀਆਂ ਲੱਤਾਂ ਨੇ, ਫਿਰ ਕੀ ਹੋ ਗਿਆ, ਸੀਟ ਲੱਗ ਗਈ।
ਬਣਾਈ ਜਾਂਦਾ।
ਬਸ। ਡੱਕ ਦੇ, ਟਰਾਲੀ ਫੁੱਲ ਕਰ ਦੇ। ਬਸ।
ਲੋ ਵੀ ਚੋਬਰੋ, ਵੱਢਤੀ, ਮਸ਼ੀਨ ਵੀ ਚੱਲੀ, ਆਪਾਂ ਵੀ ਚੱਲੇ। ਉਹ ਲਿਆਉਂਦਾ ਟਰੈਕਟਰ ਕੱਢ ਕੇ ਬਾਹਰੇ, ਦੇਖੋ ਹੁਣ ਕੀ ਬਣਦਾ। ਸਵਰਾਜ ਤਾਂ ਖੋ ਗਿਆ ਸੀ, ਵਾਹਣ ਗਿੱਲਾ ਸੀਗਾ। ਤੇ ਹੁਣ ਮਸ਼ੀਨ ਚੱਲੀ, ਬਸ ਟਰੈਕਟਰ ਲਿਆਉਂਦਾ ਉਹ, ਟਰੈਕਟਰ ਕੱਢਦੇ ਆ। ਸਾਡੇ ਗੁਰਜੰਟ ਸਿੰਘ ਜੀ ਆਉਂਦੇ। ਉਹੀ ਚੜ ਗਿਆ। ਕਿਵੇਂ ਲੱਗਿਆ ਜੀ ਤੁਹਾਨੂੰ?
ਪੂਰਾ ਵਧੀਆ ਲੱਗਿਆ।
ਗੱਲ ਤਾਂ ਐ ਸੀਗਾ ਵੀ ਅੜੂਗਾ, ਪਰ ਅੜੇ ਹੀ ਨਹੀਂ, ਹੋਈ ਚੜ ਗਿਆ। ਵੀ ਬਾਬਿਓ ਤੁਰ ਪਏ ਆਪਾਂ, ਉਹ ਵੀ ਬਸ ਚਾੜਦਾ ਪਈ ਤੇ ਜੌਂਡੀਅਰ ਚਾੜ ਕੇ ਤੋਰਤਾ। ਹੁਣ ਚੱਲਦੇ ਆ, ਭਰ ਲਈਆਂ ਤਿੰਨ ਟਰਾਲੀਆਂ, ਇਧਰੋਂ ਭਰ ਗਈਆਂ ਆਪਣੀਆਂ, ਦੋ ਉਧਰੋਂ ਭਰ ਗਈਆਂ, 13 ਫੁੱਟੀਆਂ, 13 ਤੇ ਇੱਕ 11 ਫੁੱਟੀ ਇਧਰੋਂ ਭਰ ਗਈ। ਬਸ ਚੱਲਦੇ ਹੁਣ ਆਪਾਂ ਸਿੱਧਾ ਮੰਡੀ 'ਚ, ਬਰਨਾਲੇ ਵਾਲੀ 'ਚ। ਤੁਰ ਪਏ ਬਸ ਨਾਲੋਂ ਨਾਲ ਹੀ। ਥੋੜਾ ਜਿਹਾ ਬਿਮਾਰ ਆ ਇੱਕ, ਤਾਂ ਕਰਕੇ ਥੋੜੀ ਆਵਾਜ਼ ਹੋ ਰਹੀ ਆਉਂਦੀ ਹੋਊ ਮੇਰੀ। ਬਸ ਹੁਣ ਮਿਲਦੇ ਆ ਬਰਨਾਲੇ ਤੁਹਾਨੂੰ। ਲੋ ਵੀ ਚੋਬਰੋ, ਦੂਜੀ ਟਰਾਲੀ ਲੱਗ ਗਏ ਲਾਉਣ, ਸਵਰਾਜ ਵਾਲੀ। ਜੌਂਡੀਅਰ ਵਾਲੀ ਲਾਤੀ, ਉਹ ਖੜਾ ਜੌਂਡੀਅਰ, ਇੱਕ ਉਹ ਖੜੀ ਆ ਭਰੀ, ਉਹ ਵੀ ਲਾਉਣੀ ਆ ਹੁਣ। ਆਹ ਲੱਗ ਗਏ ਲਾਉਣ ਬੰਦੇ ਆਪਣੇ, ਉਹ ਬੈਠੇ ਆ ਦੋਨੇ। ਬਸ ਲਾ ਕੇ ਫਿਰ ਚੱਲਦੇ ਆ ਪਿੰਡ ਨੂੰ। ਸਵਰਾਜ ਚੱਲਦੇ ਆ ਫਿਰ ਆਪਾਂ, ਆਪਣੇ ਦੋਨੇ ਬੰਦੇ ਉਹ ਬੈਠੇ ਆ। ਲੋ ਵੀ ਚੋਬਰੋ, ਆਪਣੀ ਤੀਜੀ ਟਰਾਲੀ ਲਹਿਣ ਲੱਗ ਗਏ। ਇਧਰੋਂ ਮੀਂਹ ਚੱਲ ਪਿਆ ਤੇ ਮੀਂਹ ਚੱਲ ਪਿਆ। ਲੋ ਹੋਰ 5 ਕਿੱਲੇ ਹੋਰ ਰਹਿ ਗਏ ਵੱਢਣ ਵਾਲੇ ਜੀ, ਉਹ ਵੀ ਵੱਢਣੇ ਆ। ਕਣੀਆਂ ਚੱਲ ਪਈਆਂ, ਤੀਜੀ ਟਰਾਲੀ ਲੱਗ ਗਏ ਲਾਹੁਣ।
ਉਹ ਵੀ ਬਾਬੇ ਬਰਨਾਲੇ ਤੁਰ ਪਏ ਤੇ ਸਵਰਾਜ ਆ ਤੇ ਆ ਗਿਆ ਫਾਰਮ 60। ਇਹਦੀਆਂ ਤਾਂ ਲਾਈਟਾਂ ਨਹੀਂ ਚੱਲਦੀਆਂ ਜੇ ਉੱਪਰ ਦੀਆਂ, ਇਹਦੀ ਚੱਲਦੀ ਆ, ਇੱਕ ਉਹਦੀ ਚੱਲਦੀ ਆ ਬਸ ਡੰਮੀ। ਚਲੋ ਠੀਕ ਆ ਬਾਬਿਓ, ਓਕੇ, ਹੁਣ ਚੱਲੇ ਪਿੰਡ ਅਸੀਂ। ਹੋਪ ਤੁਹਾਨੂੰ ਸਾਡਾ ਵਲੌਗ ਘੈਂਟ ਲੱਗਿਆ ਹੋਊਗਾ। ਮਿਲਦੇ ਆ ਕੱਲ ਨੂੰ, ਬਾਏ ਬਾਏ।